Punjab ਮੰਤਰੀ ਮੰਡਲ ਹੁਣੇ ਕੈਬਨਿਟ ਦੀ ਮੀਟਿੰਗ ਕਰਕੇ ਹਟਿਆ, ਉਹਨਾਂ ਵੱਲੋਂ ਫੈਸਲਾ ਲਿਆ ਗਿਆ ਕਿ ਪੰਚਾਇਤਾਂ ਦੀਆਂ ਚੋਣਾਂ ਜਦੋਂ ਹੁੰਦੀਆਂ, ਉਹ ਬੜੀ ਧੜੇਬੰਦੀ ਹੁੰਦੀ ਹੈ ਪਿੰਡਾਂ 'ਚ, ਪਿੰਡਾਂ ਦੇ ਪੱਧਰ ਦੇ ਉੱਤੇ, ਤੇ ਉਸ ਨੂੰ ਘਟਾਉਣ ਦੇ ਲਈ ਜਾਂ ਖਤਮ ਕਰਨ ਦੇ ਲਈ ਇਸ ਵਾਰ ਜਿਹੜੇ ਸਰਪੰਚ ਹੈ ਜਾਂ ਪੰਚ ਹੈ, ਉਹਨਾਂ ਦੀ ਜਿਹੜੀ ਚੋਣ ਹੈ ਬਗੈਰ ਰਾਜਸੀ ਸਿੰਬਲ ਦੇ ਹੋਏਗੀ।
ਜੀ।
ਕਿਵੇਂ ਦੇਖਦੇ ਹੋ ਇਸ ਮੁੱਦੇ ਤੇ?
ਜੀ। Sidhu ਸਾਹਿਬ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਧਾਲੀਵਾਲ ਜੀ ਨੂੰ ਵੀ, ਤੁਹਾਡੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਮਿਹਰਬਾਨੀ।
ਇਹ ਬਹੁਤ ਹੀ ਵਧੀਆ ਫੈਸਲਾ ਹੈ ਜੀ Punjab ਸਰਕਾਰ ਦਾ Sidhu ਸਾਹਿਬ, ਕਿਉਂਕਿ ਦੇਖੋ ਪੰਚਾਇਤੀ ਚੋਣਾਂ ਲੋਕਾਂ ਨੇ ਆਪਣੇ ਪਿੰਡ ਦੀ ਬਿਹਤਰੀ ਲਈ ਟੀਮ ਚੁਣਨੀ ਹੁੰਦੀ ਹੈ, ਸਰਪੰਚ ਸਾਹਿਬ ਜਾਂ ਪੰਚ ਮੈਂਬਰ ਚੁਣਨੇ ਹੁੰਦੇ ਆ, ਪੰਚਾਇਤ ਮੈਂਬਰ। ਜਦੋਂ ਰਾਜਨੀਤਿਕ ਦਖਲਅੰਦਾਜ਼ੀ ਵੱਧ ਜਾਂਦੀ ਹੈ, ਸਿੰਬਲ ਤੇ ਚੋਣਾਂ ਹੋ ਜਾਂਦੀਆਂ, ਤੇ ਉਹ ਪੰਚਾਇਤ ਦੀ ਜਾਂ ਪਿੰਡ ਦੀ ਬਿਹਤਰੀ ਦੀ ਬਜਾਏ ਰਾਜਨੀਤਿਕ ਲੜਾਈ ਦਾ ਰੂਪ ਜ਼ਿਆਦਾ ਧਾਰ ਕਰ ਜਾਂਦੀ ਹੈ, ਧਾਰਨ ਕਰ ਜਾਂਦੀ ਹੈ। ਤੇ ਚੀਮਾ ਜੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ, ਸਾਡੇ ਹਰਪਾਲ ਚੀਮਾ ਜੀ ਨੇ, ਔਰ Punjab ਸਰਕਾਰ ਨੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲਾ ਲਿਆ, ਇਹਦੀ ਚਾਰੋਂ ਪਾਸਿਓਂ ਮੈਨੂੰ ਹੁਣ ਤੱਕ ਜਿਨ੍ਹਾਂ ਨਾਲ ਵੀ ਗੱਲ ਹੋਈ ਹੈ ਪ੍ਰਸ਼ੰਸਾ ਸੁਣਨ ਨੂੰ ਮਿਲੀ ਹੈ, ਕਿਉਂਕਿ ਇੱਕ ਬਹੁਤ ਹੀ ਵਧੀਆ ਫੈਸਲਾ ਹੈ।
ਜੀ
ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤ ਜਿਹੜਾ ਹੈ ਜੀ ਸਿਸਟਮ ਹੈ, ਪੰਚਾਇਤੀ ਚੋਣਾਂ, ਪੰਚਾਇਤਾਂ ਚੁਣਨ ਦਾ ਜਿਹੜਾ ਸਿਸਟਮ ਹੈ, ਉਹਦਾ ਇੱਕੋ ਇੱਕ ਮਕਸਦ ਹੁੰਦਾ ਹੈ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਸਹੀ ਸੇਧ ਮਿਲੇ, ਲੋਕਾਂ ਨੂੰ ਸਹੀ ਅਗਵਾਈ ਮਿਲੇ।
ਹੂੰ
ਲੇਕਿਨ ਜਦੋਂ ਉੱਥੇ ਰਾਜ ਰਾਜਨੀਤਿਕ ਰੂਪ ਜ਼ਿਆਦਾ ਵੱਧ ਜਾਂਦਾ ਹੈ, ਪੰਚਾਇਤੀ ਚੋਣਾਂ ਅਗਰ ਸਿੰਬਲਸ ਤੇ ਲੜਨੀਆਂ ਸ਼ੁਰੂ ਹੋ ਜਾਣ ਤੇ ਉਹ ਇੱਕ ਚੋਣ ਅਖਾੜਾ ਬਣ ਕੇ ਰਹਿ ਜਾਂਦਾ। ਹੁਣ ਅਸੀਂ ਦੇਖਿਆ ਹੋਣਾ ਕਿ ਪਹਿਲਾਂ ਵੀ ਖੈਰ ਇੱਕ ਦੋ ਵਾਰੀ ਇਹ ਫੈਸਲੇ ਹੋਏ ਆ ਕਿ ਜਿਹੜੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਏਗੀ ਉਹਨੂੰ ਐਕਸਟਰਾ ਫੰਡ ਦਿੱਤਾ ਜਾਏਗਾ। ਇਸੇ ਤਰ੍ਹਾਂ ਜਿਹੜਾ ਹੈ ਪਿੰਡਾਂ ਦਾ ਵਿਕਾਸ ਸਰਵੋਪਰੀ ਹੈ, ਔਰ ਵਿਕਾਸ ਦੀ ਸਭ ਤੋਂ ਪਹਿਲੀ ਕੜੀ ਹੀ ਪੰਚਾਇਤਾਂ ਹੈ, ਕਿਉਂਕਿ ਜੋ ਵੀ ਇੰਪਲੀਮੈਂਟੇਸ਼ਨ ਹੋਣੀ ਹੈ ਪਿੰਡਾਂ ਦੇ ਵਿੱਚ, ਜਿੱਦਾਂ ਸ਼ਹਿਰਾਂ ਦੇ ਵਿੱਚ ਮਿਊਨਿਸਪਲ ਕਮੇਟੀਆਂ ਹੈ, ਉੱਦਾਂ ਹੀ ਪਿੰਡ ਦੇ ਵਿੱਚ ਪੰਚਾਇਤਾਂ ਹੈ।
ਜੀ।
ਔਰ ਉੱਥੇ ਅਗਰ ਆਪਸੀ ਵੈਰ ਵਿਰੋਧ ਨਾ ਹੋ ਕੇ, ਆਪਸੀ ਧੜੇਬੰਦੀ ਗੁੱਟਬੰਦੀ ਨਾ ਹੋ ਕੇ ਇੱਕ ਸਹੀ ਅਗਵਾਈ ਅੱਗੇ ਆਂਦੀ ਹੈ, ਚਾਹੇ ਉਹ ਬੰਦਾ ਕਿਸੇ ਪਾਰਟੀ ਨਾਲ ਰਿਲੇਟਡ ਹੈ।
ਹੂੰ ਤਾਂ।